ਦੇ ਦਰਮਿਆਨ ਇਹ ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਲਾਲ ਗਵਾਚੇ, ਤਿੰਨ ਰੰਗ ਨਹੀਂ ਲੱਭਣੇ, ਹੁਸਨ ਜਵਾਨੀ ਤੀਜਾ ਮਾਪੇ। ਕਰਨੇ ਨੇ ਕਹਿੰਦੇ ਫਿਰ ਤਿਆਰੀ ਕਰ ਲਈ ਹੈ। ਕਰਨੇ ਦਾ ਜਗਤ ਸਿੰਘ ਵਾਲਾ ਪਿੰਡ ਹੈ, ਜਿਹੜੇ ਪਿੰਡ ਨੇ ਸੁੱਖਾ ਪੈਦਾ ਕੀਤਾ। ਸੁੱਖਾ ਭਾਵੇਂ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਸੁੱਖੇ ਦੀ ਯਾਦ ਅੱਜ ਵੀ ਕਹਿੰਦੇ ਰੜਕਦੀ ਹੈ, ਅੱਜ ਵੀ ਘਾਟ ਰੜਕਦੀ ਹੈ ਸੁੱਖੇ ਦੀ। ਆਓ ਸਾਹਮਣੇ ਕਹਿੰਦੇ ਐਨ ਯਾਦਾਂ ਨੇ ਭਰਾਵਾਂ ਦੀਆਂ ਕਿ ਅਸੀਂ ਬੀਜਿਆ ਬੀਜ ਕਬੱਡੀ ਦਾ ਤੇ ਪਾਣੀ ਦੇ ਦੇ ਪਾਲ ਲਿਆ, ਕੁਝ ਫਲ ਕੱਚੇ ਕੁਝ ਫਲ ਪੱਕੇ, ਅਸੀਂ ਕਈਆਂ ਦਾ ਰੱਖ ਖਿਆਲ ਲਿਆ, ਕੁਝ ਕੱਚੀ ਉਮਰੇ ਟੁੱਟ ਗਏ, ਕਿਤੇ ਸੁਖਮਨ ਫਿਰ ਤੁਰ ਗਗਨ ਜਲਾਲ ਗਿਆ, ਕਿਤੇ ਟੁੱਟਿਆ ਹਰਜੀਤ ਬਰਾੜ ਬਾਈ ਫਿਰ ਤੁਰ ਪਿੱਟੂ ਦੁਗਾਲ ਗਿਆ। ਅੱਜ ਯਾਦ ਯਾਰਾਂ ਦੀ ਆ ਟੱਕਰੀ ਰੋਤਪੇ ਵਾਲਾ ਜਮਾਲ ਪਿਆ। ਆਹ ਸਾਹਮਣੇ ਕਬੱਡੀ ਪੈ ਗਈ ਹੈ, ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਇੱਕ ਨਾ ਹੱਥ ਜੋੜੀਆਂ ਨੇ, ਪਰ ਨੰਬਰ ਜਾਫੀਆਂ ਦਾ ਬਹੁਤ ਤਗੜੇ ਨੰਬਰ ਦੇ ਵਾਧੇ ਕਰ ਦਿੱਤੇ ਹੈ। ਇਹ ਜ਼ਿੰਦਗੀ ਦੀ ਮਾਲਾ ਚੋਂ ਟੁੱਟ ਗਏ ਮਣਕੇ ਰੰਗ ਬਰੰਗੇ, ਕਿੰਨੀਆਂ ਹੀ ਯਾਦਾਂ ਨਾਲ ਲੈ ਗਏ ਓਏ ਵੇਲੇ ਲੰਘੇ, ਇਹ ਮਹਿਫਲ ਸੁੰਨੀ ਕਰ ਗਏ। ਯਾਰ ਸੀ ਸਾਡੇ ਹੀਰੇ, ਆ ਕਿੱਥੇ ਆ ਕੇ ਬਦਲ ਗਈ ਤੂੰ ਚੰਦਰੀਏ ਤਕਦੀਰੇ। ਇਹ ਲੋਕ ਤੇ ਤੁਰ ਜਾਂਦੇ ਨੇ ਪਰ ਯਾਦਾਂ ਨਹੀਂ ਕਿਤੇ ਮਰੀਆਂ, ਸਮੇਂ ਸਮੇਂ ਤੇ ਰਹਿਣ ਪਾਰਸਾ ਸਾਨੂੰ ਰੋਲਦੀਆਂ, ਪਰ ਤੇਰੇ ਉੱਤੇ ਸ਼ਿਕਵਾ ਰਹੂ ਰੱਬਾ, ਤਸਵੀਰਾਂ ਕਿਉਂ ਨਹੀਂ ਬੋਲਦੀਆਂ। ਸੋਨੀ ਚੁੰਬੜ ਗਿਆ, ਆਓ ਸੋਨੀ ਚਿੰਬੜ ਗਿਆ, ਪਰ ਸਮਿਤ ਪਹਿਲਵਾਨ ਕਿੱਥੇ ਰੁਕਦਾ, ਇਹ ਮੌਕਾ ਇੱਕ ਵਾਰ ਦਿੰਦਾ ਐ ਸਬਬ ਦਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੰਗਰਾਉਰ ਫਾਸਟ ਹੈ ਜੀ, ਦੂਸਰੀ ਟੀਮ ਸੈਕਿੰਡ ਹੈ।
ਮਾਨ ਮਰਾੜ।
ਮਾਨ ਮਰਾੜ, ਬਹੁਤ ਬਹੁਤ ਵਧਾਈਆਂ ਦੋਵੇਂ ਟੀਮਾਂ ਨੂੰ, ਔਰ ਗਲਤੀ ਫਲਤੀ ਮਾਫ ਕਰ ਦਿਓ ਜੀ, ਤੁਹਾਡੇ ਬੱਚਿਆਂ ਵਰਗੇ ਹੈ। ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ। ਸਾਊਂਡ ਵਾਲੇ ਵੀਰ ਦਾ ਧੰਨਵਾਦ ਹੈ, ਸਾਊਂਡ ਵਾਲਾ ਮਾਈਕ ਲੈ ਜਾਵੇ।
ਬਾਬਾ ਲੰਬੀ ਵਾਲਾ ਵੇ, ਬਾਬਾ ਕਿੱਥੇ ਹੈ? ਆਓ ਜੀ, ਇੱਕ ਨਾਮ ਦਵਾ ਲਈ ਬਈ ਟੀਮਾਂ ਨੂੰ।
ਇੱਧਰ ਨੂੰ ਹੋ ਜਾ।
ਦੋਨੇ ਟੀਮਾਂ ਪ੍ਰਾਈਜ਼ ਲਓ ਆ ਕੇ ਬਾਈ। ਪਹਿਲਾਂ ਸੰਗਰਾਉਰ ਵਾਲਿਓ ਆ ਜਾਓ, ਸੰਗਰਾਉਰ ਵਾਲਿਓ, ਲਵੀ ਗੂੜੀ ਸੰਗਰ ਆਵੇ ਬਾਈ।
ਇਹਨਾਂ ਨੂੰ ਐ
ਦੋਨੇ ਟੀਮਾਂ ਜਿਹੜਾ ਆਪਣਾ ਪ੍ਰਾਈਜ਼ ਲੈ ਲੈਣ। ਦੋਨੇ ਟੀਮਾਂ ਜਿਹੜਾ ਆਪਣਾ ਨਾਮ ਲੈ ਲੈਣ। ਫਾਸਟ ਟੀਮ ਸੰਗਰਾਹੂਰ ਤੇ ਸੈਕੰਡ ਮਾਨ ਮਰਾੜ। ਦਾਇਰਾ ਖੁੱਲਾ ਕਰ ਲਓ ਵੀ, ਇਧਰ ਲਾਈਨ ਵਾਲੇ ਪਾਸੇ ਆ ਜਾਓ ਜੀ।
ਆ ਫੋਟੋਆਂ ਖਿੱਚ ਲਓ ਜੀ, ਫੋਟੋਆਂ ਖਿੱਚ ਲਈ, ਫੋਟੋਆਂ ਫੋਟੋਆਂ ਖਿੱਚ ਲਈ। ਓਏ
ਹੈਲੋ,
ਇੱਧਰ
ਸੰਗਰਾਹੂਰ ਫਾਸਟ ਅੱਜ ਦੇ ਮੇਲੇ ਦੀ ਟੀਮ ਵਿਨਰ ਹੀ ਸੰਗਰਾਹੂਰ। ਤਾੜੀਆਂ ਮਾਰ ਦਿਓ, ਬਹੁਤ ਸੋਹਣਾ ਪ੍ਰਦਰਸ਼ਨ ਕੀਤਾ ਉਹਨਾਂ ਨੌਜਵਾਨਾਂ ਨੇ। ਸੈਕੰਡ ਮਾਨ ਬਰਾੜ। ਆਓ ਜੀ ਅੱਗੇ ਸੈਕੰਡ ਟੀਮ ਮਾਨ ਬਰਾੜ। ਮਾਨ ਬਰਾੜ ਦੀ ਟੀਮ ਜੋ ਸੈਕੰਡ ਰਹੀ ਹੈ। ਤਾੜੀਆਂ ਮਾਰ ਦਿਓ, ਬਹੁਤ ਵਧੀਆ ਪ੍ਰਦਰਸ਼ਨ ਨੌਜਵਾਨਾਂ ਦਾ। ਸੈਕੰਡ ਟੀਮ ਮਾਨ ਬਰਾੜ, ਫਸਟ ਸੰਗਰਾਹੂਰ। ਬੱਤੀ ਕਿਲੋ ਵਾਲਾ ਆਇਆ ਜੋ ਵੀ ਸੰਗਰਾਹੂਰ ਫਾਸਟ ਬੱਤੀ ਕਿਲੋ ਵਰਗ।
ਇਹਨਾਂ।
ਔਰ ਹਾਂਜੀ ਅਮਰਜੀਤ ਭਾਈ, ਆਓ ਜੀ। ਸੈਕੰਡ ਟੀਮ ਜਿਹੜੀ ਉਹ ਬੁੱਟਰ ਪਿੰਡ ਦੀ ਹੈ, ਫਾਸਟ ਟੀਮ ਜਿਹੜੀ ਤਾੜੀਆਂ ਮਾਰ ਦੋ ਟੀਮਾਂ ਦੇ ਲਈ। ਸੰਗਰਾਹੂਰ ਪਹਿਲਾ ਸਥਾਨ, ਅੱਗੇ ਬੁੱਟਰ ਦੀ ਟੀਮ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਬਾਈ। ਪਿੰਡ ਦੀ ਟੀਮ ਖੇਡੀ ਆ ਫਾਈਨਲ। ਇੱਕ ਵਾਰੀ ਪਿੰਡ ਵਾਲੇ ਮੁੰਡਿਆਂ ਲਈ ਤਾੜੀਆਂ ਮਾਰ ਦੋ ਦਰਸ਼ਕ ਵੀਰੋ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਗੁਰਜੀਤ, ਗੁਰਜੀਤ, ਓ ਗੁਰਜੀਤ, ਇੱਧਰ ਨੂੰ।
ਜ਼ੋਰ ਨਾ ਲਾਇਆ
ਵੀਡੀਓ ਬਣੀ ਜਾਂਦੀ, ਇੱਧਰ ਨੂੰ ਹੋ ਜਾ, ਉਹਨੂੰ ਕਹਿ ਇੱਧਰ ਨੂੰ, ਉਹਨੂੰ ਕਹਿ ਦੇ, ਇਹਨੂੰ ਕਹਿ ਦੇ। ਮੋਨੇ ਓਏ, ਉਹ ਕਹੀਂ ਉਹਨੂੰ ਕਹਿ ਇਹਨੂੰ ਮੂੰਹ ਕਰ ਲਓ ਆ ਇਹਨਾਂ ਨੂੰ।
ਇਹਨੂੰ ਐਨ ਕਰ ਸਿੱਧਾ।
ਪ੍ਰਧਾਨ ਸਾਹਿਬ ਨੂੰ ਇਕਵੰਜਾ ਸੌ ਰੁਪਏ ਦਾ ਨਾਮ ਪ੍ਰਧਾਨ ਸਾਹਿਬ ਵੱਲੋਂ ਵਾਸਤੇ ਦਾ ਪੀਪਾ ਦੇਸੀ ਘਿਓ ਦਾ।
ਆ ਮੇਰੇ ਪੈਰਾਂ ਥੱਲੇ ਚੱਕੀ ਆਹ ਕੱਪੜਾ।
ਕੋਈ ਨਹੀਂ, ਫਿਰ ਖੜਾ ਰੱਖੋ।
ਤਾੜੀ ਮਾਰ ਦਿਓ।